ਮੁਸ਼ਕਲ ਘੜੀਏ ਜੀ ਫਿਲਮੀ ਪਰਦੇ ਤੇ ਰਾਜਵੀਰ ਨੂੰ ਐਕਟਿੰਗ ਕਰਦੇ ਨੂੰ ਗੀਤ ਗਾਉਂਦੇ ਨੂੰ ਹੱਸਦੇ ਖੇਡਦੇ ਨੂੰ ਵੇਖ ਕੇ ਫਿਲਮ ਚ ਇੱਕ ਜਗ੍ਹਾ ਉਹ ਹੀਰ ਦਾ ਛੰਦ ਗਾਉਂਦਾ ਕਿ ਹੀਰ ਆਖਦੀ ਜੋਗੀਆ ਝੂਠ ਬੋਲੇ ਕੌਣ ਵਿਛੜੇ ਯਾਰ ਮਲਾ ਤੇ ਕਾਸ਼ ਫਿਲਮੀ ਪਰਦੇ ਚੋਂ ਅਸੀਂ ਰਾਜਵੀਰ ਨੂੰ ਬਾਹਰ ਕੱਢ ਸਕੀਏ ਐਡਾ ਵਧੀਆ ਗਾਇਕ ਐਡਾ ਵਧੀਆ ਇਨਸਾਨ ਦਿਲੋਂ ਢਡੋਂ ਗਾਉਣ ਵਾਲਾ ਢਡੋਂ ਕਲਾ ਨਾਲ ਜੁੜਿਆ ਹੋਇਆ ਤੇ ਰਾਜਵੀਰ ਨੇ ਜੇ ਪੰਜਾਬੀ ਸਿਨੇਮੇ ਦੇ ਵਿੱਚ ਮਾ ਕਮਾਲ ਜਿਹੜੀ ਆਪਣੀ ਐਕਟਿੰਗ ਹੋਰ ਵੱਡੇ ਕੰਮ ਕਰਨੀ ਸੀ ਮੇਰੀ ਸਭ ਨੂੰ ਇਹ ਗੁਜ਼ਾਰਸ਼ ਹੈ ਕਿ ਇੱਕ ਰਾਜਵੀਰ ਦੀ ਜਿਉਂਦੇ ਜਾਗਦੇ ਦੀ ਤੁਰਦੇ ਫਿਰਦੇ ਦੀ ਫਿਲਮੀ ਪਰਦੇ ਤੇ ਇੱਕ ਬਹੁਤ ਹੀ ਖੂਬਸੂਰਤ ਪਰਿਵਾਰਿਕ ਫਿਲਮ ਜਿਹੜੀ ਤੁਸੀਂ ਆਪਦੇ ਬੱਚਿਆਂ ਨਾਲ ਆਪਦੇ ਬਜ਼ੁਰਗਿਆਂ ਨਾਲ ਆਪਦੇ ਪਰਿਵਾਰ ਨਾਲ ਬੈਠ ਕੇ ਦੇਖ ਸਕਦੇ ਹੋ ਬਿਲਕੁਲ ਸਾਫ ਸੁਥਰੀ ਫਿਲਮ ਜਿਸ ਤਰ੍ਹਾਂ ਦੀ ਉਹਦੇ ਗੀਤ ਸੀ ਜਿਸ ਤਰ੍ਹਾਂ ਦੀ ਉਹਦੀ ਪਰਸਨੈਲਿਟੀ ਸੀ ਜਿਸ ਤਰ੍ਹਾਂ ਦੀ ਉਹਦੀ ਸੋਚ ਸੀ ਉਸ ਤਰ੍ਹਾਂ ਦੀ ਹੀ ਮਹਿਤਾ ਸਾਹਿਬ ਨਾਲ ਇਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਉਹਨਾਂ ਨੇ ਫਿਲਮ ਬਣਾਈ ਆ ਬਹੁਤ ਹੀ ਖੂਬਸੂਰਤ ਫਿਲਮ ਤੇ ਮੇਰੀ ਦੁਨੀਆ ਭਰ ਦੇ ਵਿੱਚ ਜਿਹੜੇ ਬੈਠੇ ਪੰਜਾਬੀ ਆ ਮੇਰੀ ਉਹਨਾਂ ਨੂੰ ਗੁਜ਼ਾਰਸ਼ ਆ ਸੀ ਕਹਿੰਦੇ ਆ ਕਿ ਪਰਿਵਾਰਕ ਫਿਲਮਾਂ ਜਾਂ ਪਰਿਵਾਰ ਵਿੱਚ ਬੈਠ ਕੇ ਦੇਖਣ ਵਾਲੀਆਂ ਫਿਲਮਾਂ ਜਾਂ ਅਲੱਗ ਵਿਸ਼ਿਆਂ ਤੇ ਫਿਲਮਾਂ ਘਟ ਆਉਂਦੀਆਂ ਇੱਕ ਬਹੁਤ ਹੀ ਅਲੱਗ ਵਿਸ਼ਾ ਲੈ ਕੇ ਤੇ ਉਹਨੂੰ ਬਾ ਕਮਾਲ ਨਿਭਾਇਆ ਸਾਰਿਆਂ ਨੇ ਤੇ ਰਾਜਵੀਰ ਹੱਸਦਾ ਖੇਡਦਾ ਫਿਲਮ ਦੇ ਵਿੱਚ ਤੁਸੀਂ ਵੇਖੋਗੇ ਬਹੁਤ ਪਿਆਰਾ ਇਨਸਾਨ ਬਹੁਤ ਜਲਦੀ ਸਾਥੋਂ ਚਲਿਆ ਗਿਆ ਦੂਰ ਚਲਿਆ ਗਿਆ ਮਾਲਕ ਦੇ ਚਰਨਾਂ ਵਿੱਚ ਜਾ ਬੈਠਾ ਤੇ ਮੈਂ गुजारिश ਕਰੂ ਸਭ ਨੇ سپورਟ ਕਰਨੀ ਰਾਜਵੀਰ ਦੀ ਫਿਲਮ ਜਿਹੜੀ ਉਹ ਇੱਕ ਯਾਦਗਾਰੀ ਫਿਲਮ ਨੂੰ ਰਿਸਪੌਂਸ ਹੋਵੇ ਪੰਜਾਬੀ ਦੁਨੀਆ ਭਰ ਦੇ ਵਿੱਚ ਬੈਠੇ ਪਰ ਮਹੰਗਾਰਾ ਦੇਣ ਯਮਲਾ ਬਹੁਤ ਹੀ ਪਿਆਰੀ ਫਿਲਮ ਔਰ ਰਾਜਵੀਰ ਦੀ ਸਾਡੇ ਲਈ ਇੱਕ ਸੰਦੀਵੀ ਜਿਹੜੀ ਉਹਦੀ ਖੂਬਸੂਰਤੀ ਯਾਦ ਹੈ ਤੇ ਚਲ ਰਿਲੀਜ਼ ਹੋਣੀ ਹੈ ਦੁਨੀਆ ਭਰ ਦੇ ਵਿੱਚ ਸਭ ਨੇ ਸਭ ਨੂੰ गुजारिश ਹੈ ਕਿ ਸਭ ਨੇ ਜ਼ਰੂਰ